ਜੀਰਾ ਹਲਕਾ ਦੇ ਪਿੰਡ ਕਾਮਲਵਾਲਾ ਸਿਹਤ ਕੇਂਦਰ 'ਚ ਹੋਈ ਲਗਭਗ ਡੇਢ ਲੱਖ ਰੁਪਏ ਦੀ ਸਮੱਗਰੀ ਚੋਰੀ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਮਾਮਲੇ ਦੀ ਜਾਂਚ। ਜੀਰਾ ਹਲਕੇ ਦੇ ਕਸਬਾ ਮੱਲਾਂਵਾਲਾ ਖਾਸ ਅਧੀਨ ਆਉਂਦੇ ਪਿੰਡ ਕਾਮਲਵਾਲਾ ਦੇ ਸਿਹਤ ਕੇਂਦਰ, ਜਿਸ ਨੂੰ ਛੋਟਾ ਹਸਪਤਾਲ ਵੀ ਕਿਹਾ ਜਾਂਦਾ ਹੈ, ਜਿਸ ਵਿੱਚੋਂ ਲਗਭਗ ਡੇਢ ਲੱਖ ਰੁਪਏ ਦੀ ਸਮੱਗਰੀ ਚੋਰੀ ਹੋ ਗਈ ਹੈ, ਜਿਸ 'ਚੋਂ ਏ A C, weight machine, printer, computer, oxygen concentrator, pulse oximeter ਅਤੇ ਇਨਵਰਟਰ, ਬੈਟਰਾ ਔਰ ਲੈਪਟਾਪ ਵਗੈਰਾ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਫਿਰੋਜ਼ਪੁਰ ਤੋਂ A M T V live ਦੇ ਲਈ ਰਾਏ ਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸੀ ਐਚ ਓ ਨਵਜੀਤ ਕੁਮਾਰ ਆ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਜੀ ਇੱਥੇ ਅੱਜ ਸਿਹਤ ਕੇਂਦਰ 'ਚ ਜੀ?
ਅੱਜ ਇੱਥੇ ਮੇਰੇ ਹਸਪੀਟਲ ਕੰਮ ਮਾਮਲਾ ਇਹ ਹੋਇਆ ਕਿ ਜਦੋਂ ਮੈਂ ਸਵੇਰੇ ਡਿਊਟੀ ਪਹੁੰਚਿਆ ਅਤੇ ਮੈਂ ਵੇਖਿਆ ਵੀ ਕਮਰਾ ਮੇਰਾ ਉਥਲ ਪੁਥਲ ਹੋਇਆ ਪਿਆ।
ਅੱਛਾ ਜੀ। ਠੀਕ ਹੈ ਜੀ।
ਮੇਰੇ ਕਮਰੇ 'ਚ ਚੋਰੀ ਹੋਈ, ਉਹਦੇ 'ਚ ਚੋਰੀ 'ਚ ਏ ਸੀ ਚੋਰੀ ਹੋ ਗਿਆ, ਕੰਪਿਊਟਰ ਹੋ ਗਿਆ, ਪ੍ਰਿੰਟਰ ਚੋਰੀ ਹੋ ਗਿਆ ਮੇਰਾ, ਬੈਟਰਾ ਸੀਗਾ ਜੀ ਉੱਥੇ ਇਨਵੇਟਰ ਬੈਟਰਾ, ਉਹ ਚੋਰੀ ਹੋ ਗਿਆ, ਵੇਟਿੰਗ ਮਸ਼ੀਨ ਚੋਰੀ ਹੋ ਗਈ।
ਠੀਕ ਹੈ ਜੀ। ਅੱਛਾ ਜੀ।
ਫਿਰ ਮੈਂ ਸਾਰੀ ਪੰਚਾਇਤ ਨੂੰ ਪਹਿਲਾਂ ਮੈਂ ਗੁਰਦੁਆਰੇ ਆਵਾਜ਼ ਦਵਾਈ ਕਿ ਸਾਰੀ ਪੰਚਾਇਤ ਪਹੁੰਚੇ ਇੱਥੇ ਮੇਰੇ ਕੋਲ, ਅਤੇ ਪੰਚਾਇਤ ਨੇ ਸਹਿਯੋਗ ਦਿੱਤਾ, ਸਾਰੀ ਪੰਚਾਇਤ ਆਈ, ਉਹਨਾਂ ਨੂੰ ਮੌਕਾ ਵਿਖਾਇਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਅਸੀਂ ਜਾ ਕੇ ਪੁਲਿਸ ਥਾਣੇ ਦਰਖਾਸਤ ਲਿਖਾ ਕੇ ਆਏ ਹਾਂ ਅਤੇ ਪੁਲਿਸ ਵਾਲੇ ਆਏ ਸੀਗੇ, ਉਹਨਾਂ ਨੇ ਵੀ ਮੌਕਾ ਵੇਖਿਆ ਅਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਕੋਈ ਨਾ, ਆਪਾਂ ਜਲਦ ਤੋਂ ਜਲਦ ਲੱਭਾਂਗੇ ਇਹ ਸਮਾਨ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਸਿਹਤ ਕੇਂਦਰ 'ਤੇ ਕਿਸ ਪਦ 'ਤੇ ਕੰਮ ਕਰ ਰਹੇ ਹੋ ਜੀ?
ਮੈਂ ਸੀ ਐਚ ਓ ਦੇ ਅਹੁਦੇ 'ਤੇ ਕੰਮ ਕਰਦਾ, community health officer as a doctor.
ਠੀਕ ਠੀਕ ਹੈ ਜੀ। ਲਗਭਗ ਕਿੰਨੇ ਕੁ ਜਿਹੜਾ ਕੀਮਤ ਦੱਸੀ ਜਾ ਰਹੀ ਹੈ ਜਿਹੜਾ ਚੋਰੀ ਹੋਇਆ ਸਮਾਨ ਜੀ?
ਉਹਦੀ ਕੀਮਤ ਲੱਖ ਸਵਾ ਲੱਖ ਦੀ ਤਾਂ ਹੈਗੀ ਸੀ ਜੀ।
ਠੀਕ ਹੈ, ਟੋਟਲੀ ਜੀ।
ਹਾਂਜੀ, ਜ਼ਿਆਦਾ ਹੋਵੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਇੱਕ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਮੁਲਾਜ਼ਮ ਆਏ ਸੀ, ਉਹਨਾਂ ਨੂੰ ਵੀ ਆਪਾਂ ਸ਼ਿਕਾਇਤ ਦਰਜ ਕਰਾਤੀ, ਉੱਥੇ ਜਾ ਕੇ ਥਾਣੇ ਵੀ ਆਪਾਂ ਸ਼ਿਕਾਇਤ ਮੌਕਾ ਦੇਖ ਗਏ ਨੇ।
ਠੀਕ ਹੈ ਜੀ। ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਜੀ? ਅੱਛਾ, ਮੌ ਮੌਕਾ ਦੇਖ ਗਿਆ ਜੀ। ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਹਾਂਜੀ। ਮੰਗ ਤਾਂ ਜੀ ਇਹੀ ਹੈ ਕਿ ਹੁਣ ਪੰਚਾਇਤ ਨੂੰ ਵੀ ਪਤਾ ਵੀ ਬੰਦੇ ਕਿਹੜੇ ਕਿਹੜੇ ਮਾੜੇ ਹੈਗੇ ਪਿੰਡ 'ਚ, ਉਹਨਾਂ ਨੂੰ ਪੁੱਛ ਗਿੱਛ ਕੀਤੀ ਜਾਵੇ।
ਬਿਲਕੁਲ ਜੀ।
ਚਲੋ ਜਿੰਨਾ ਸਮਾਨ ਮੇਰਾ ਲੱਭਦਾ ਉਨਾ ਹੀ ਸਹੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਉਹਨਾਂ ਦਾ ਚੋਰਾਂ ਦਾ ਗੱਲ ਇਹ ਹੈ, ਚੋਰਾਂ ਨੇ ਸਮਾਨ ਇਵੇਂ ਦਾ ਵੀ ਚੋਰੀ ਕਰ ਲਿਆ ਜਿਹੜਾ ਉਹਨਾਂ ਦੇ ਕੰਮ ਦਾ ਨਹੀਂ ਹੈਗਾ ਅਤੇ ਉਹ ਬਾਹਰ ਵਿਕਣਾ ਵੀ ਨਹੀਂ।
ਬਹੁਤ ਬਹੁਤ ਧੰਨਵਾਦ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਭਾਅ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਕੀ ਹੈ ਵੀ ਡਾਕਟਰ ਸਾਹਿਬ ਆਏ, ਪੂਰੀ ਟੀਮ ਆਈ ਤੇ ਨਾ ਆ ਕੇ ਦੇਖਿਆ, ਦੋ ਤਿੰਨ ਛੁੱਟੀਆਂ ਰਹੀਆਂ।
ਅੱਛਾ ਜੀ।
ਆ ਕੇ ਦੇਖਿਆ ਵੀ ਜਦੋਂ ਦਰਵਾਜ਼ੇ ਖੋਲ੍ਹੇ ਤੇ ਸਮਾਨ ਚੋਰੀ ਹੋਇਆ ਪਿਆ ਸੀ। ਮੁੜ ਕੇ ਇਹਨਾਂ ਪਿੰਡ 'ਚ ਆਵਾਜ਼ ਦਵਾਈ, ਸਾਰੇ ਜਿੰਨੇ ਪਤਵੰਤੇ ਆ ਪਿੰਡ ਦੇ ਇੱਥੇ ਪਹੁੰਚੇ ਆ ਤੇ ਇਹਨਾਂ ਸਾਰਿਆਂ ਨੇ ਆ ਕੇ ਤੇ ਇਹਨਾਂ ਦੀ ਸਹਾਇਤਾ ਨਾਲ ਥਾਣੇ ਗਏ ਆ ਤੇ ਉੱਥੇ ਜਾ ਕੇ ਦਰਖਾਸਤ ਦਿੱਤੀ ਲਿਖਤੀ ਰੂਪ 'ਚ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਨੁਕਸਾਨ ਕਿੰਨਾ ਕੁ ਦੱਸਿਆ ਜਾ ਰਿਹਾ ਜੀ?
ਨੁਕਸਾਨ ਇਹੋ ਹੀ ਡੇਢ ਲੱਖ ਦੇ ਅੰਦਰ ਬਾਹਰ ਹੀ ਹੈ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਬਸ ਇਨਸਾਫ ਹੀ ਆ ਇਹਨਾਂ ਦਾ, ਜਿਹੜੇ ਇਸ ਤਰ੍ਹਾਂ ਦੇ ਬੰਦੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਠੀਕ ਹੈ।
ਤੇ ਹਸਪੀਟਲ ਦੀ ਚੀਜ਼ ਜਿਹੜੀ ਹੈ, ਵਾਰ-ਵਾਰ ਤਾਂ ਬਣਦੀ ਨਹੀਂ ਜੀ।
ਬਿਲਕੁਲ ਜੀ।
ਤੇ ਚਲੋ ਇਹ ਵ- ਬਿਲਕੁਲ ਜੀ, ਲੋਕ ਇੱਥੇ ਦਵਾਈਆਂ ਲੈਣ ਆਉਂਦੇ ਆ, ਜਿਹੜਾ ਲੱਗ ਵੱਖ-ਵੱਖ ਪਿੰਡਾਂ ਤੋਂ ਵੀ ਲੋਕ ਇੱਥੇ ਆ ਕੇ ਦਵਾਈ ਲੈਂਦੇ ਆ।
ਲੋਕਾਂ ਦੀ ਸਹੂਲਤ ਵਾਸਤੇ ਸੀਗੀ। ਅੱਛਾ ਜੀ।
ਜਿਹੜੇ ਇੱਥੋਂ ਦੇ ਇੰਚਾਰਜ ਡਾਕਟਰ ਸਾਹਿਬ ਆ, ਬੜੇ ਵਧੀਆ ਬੰਦੇ ਆ, ਲੋਕਾਂ ਦਾ ਬਹੁਤ ਫਾਇਦਾ ਕਰਦੇ ਆ, ਭਲਾ ਕਰਦੇ ਲੋਕਾਂ ਦਾ।
ਠੀਕ ਹੈ। ਦੱਸਿਆ ਜਾ ਰਿਹਾ ਡਾਕਟਰ ਨੇ ਕੁਛ ਆਪਦੇ ਵੱਲੋਂ ਸੇਵਾ ਕੀਤੀ ਸੀ।
ਬਿਲਕੁਲ ਜੀ, ਉਹਨੇ ਕੋਲੋਂ ਵੀ ਆਪਦੇ ਖਰਚਾ ਕਰਕੇ, ਵੇਖੋ ਜੀ, ਜਿੱਥੇ ਕੋਈ ਬੰਦਾ ਬਹਿੰਦਾ ਵਾ, ਜਿੱਥੇ ਰੂਟੀਨ 'ਚ ਡਿਊਟੀ ਦੇ ਰਿਹਾ, ਉਹ ਆਪਦੇ ਫਾਇਦੇ ਵਾਸਤੇ ਆਪਦੇ ਕੋਲੋਂ ਵੀ ਪੈਸੇ ਲਾ ਲਾ ਦਿੰਦਾ ਜੀ।
ਹਾਂਜੀ। ਬਿਲਕੁਲ।
ਹਾਂਜੀ।
ਠੀਕ ਹੈ, ਧੰਨਵਾਦ। ਹਾਂਜੀ ਸਰ, ਅੱਜ ਇੱਥੇ ਪਹੁੰਚੇ, ਕੀ ਮਾਮਲਾ ਕੀ ਸੀਗਾ ਜੀ?
ਇੱਥੇ ਨਾ ਦੋ ਤਿੰਨ ਛੁੱਟੀਆਂ ਸੀਗੀਆਂ, ਹਸਪਤਾਲ 'ਚ ਚੋਰੀ ਹੋਈ ਹੈ।
ਠੀਕ ਹੈ ਜੀ।
ਸਾਨੂੰ ਪਤਾ ਲੱਗਾ, ਅਸੀਂ ਮੌਕਾ ਵੇਖਣ ਆਏ ਹਾਂ ਅੱਜ।
ਠੀਕ ਹੈ ਜੀ।
ਮੌਕਾ ਵੇਖ ਲਿਆ ਏ, ਡਾਕਟਰ ਸਾਹਿਬ ਨੂੰ ਕਹਿਦਾ ਵੀ ਐਪਲੀਕੇਸ਼ਨ ਦੇ ਦਿਓ, ਜਿਹੜੀ ਬਣਦੀ ਕਾਰਵਾਈ ਕਰ ਦਿੰਦੇ।
ਠੀਕ ਹੈ ਜੀ। ਠੀਕ ਹੈ। ਲਗਭਗ ਕਿੰਨੇ ਕੁ ਕਿੰਨੇ ਕੁ ਕੀਮਤ ਦਾ ਸਮਾਨ ਹੈ ਜੀ ਜਿਹੜਾ ਚੋਰੀ ਹੋਇਆ?
ਜਲਦੀ। ਲਗਭਗ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ ਸਵਾ ਕੁ ਲੱਖ ਰੁਪਈਏ ਦਾ ਸਮਾਨ ਹੈ।
ਠੀਕ ਹੈ ਜੀ।
ਤੇ ਨਹੀਂ, ਕੋਸ਼ਿਸ਼ ਕਰਾਂਗੇ ਜਲਦੀ ਚੋਰਾਂ ਨੂੰ ਫੜ ਕੇ ਮਾਮਲਾ ਟਰੇਸ ਕਰਨ ਦੀ।
ਠੀਕ, ਮ ਸ਼ਿਕਾਇਤ ਦਰਜ ਕਰ ਲਈ ਗਈ ਜੀ?
ਸ਼ਿਕਾਇਤ ਡਾਕਟਰ ਸਾਹਿਬ ਨੇ ਐਪਲੀਕੇਸ਼ਨ ਦੇਣੀ ਹੈ ਜੇ ਦਿੰਦੇ ਆ ਤੇ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਸਰ।